ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਸ਼੍ਰੋਮਣੀ ਕਮੇਟੀ ਦਾ ਪਲੇਟਫਾਰਮ ਵਰਤ ਕੇ ਜਥੇਦਾਰ ਅਪਾਇੰਟ ਕਰ ਰਿਹਾ। ਬਹੁਤ ਵੱਡੀ ਇੱਕ ਬੇਚੈਨੀ ਹੈ ਔਰ ਬਹੁਤ ਵੱਡੇ ਪੱਧਰ ਤੇ ਪਹਿਲਾਂ ਵੀ ਤੇ ਹੁਣ ਵੀ ਜਥੇਦਾਰ ਰੱਦ ਹੁੰਦੇ ਆਏ ਨੇ।
6 ਜੂਨ ਦੇ ਸ਼ਹੀਦੀ ਸਮਾਗਮ ਨੂੰ ਲੈ ਕੇ ਜਿੱਥੇ ਕੌਮ ਸਜਦਾ ਕਰਦੀ ਹੈ ਤੇ ਉੱਥੇ ਇਸ ਵੇਲੇ ਸਿੱਖ ਕੌਮ ਦੇ ਵਿੱਚ ਵੱਡਾ ਵਿਵਾਦ ਚੱਲ ਰਿਹਾ ਹੈ, ਜੋ ਕਿ ਹਰਨਾਮ ਸਿੰਘ ਧੂਮਾ ਅਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵਿਚਾਲੇ ਚੱਲ ਰਿਹਾ ਨੇ। ਤੇ ਇਸ ਵਿੱਚ ਜਿੱਥੇ ਕਿ ਦਮਦਮੀ ਟਕਸਾਲ ਦੇ ਮੁਖੀ ਹੋਣਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਇਸ ਵੇਲੇ ਜੋ ਸਥਿਤੀ ਹੈ ਉਸ ਦੇ ਵਿੱਚ ਜਥੇਦਾਰ ਸਾਹਿਬ ਨੂੰ ਕੌਮ ਦੇ ਨਾਮ ਸੰਦੇਸ਼ ਨਹੀਂ ਪੜ੍ਹਨ ਦਿਆਂਗੇ। ਤੇ ਇਸ ਪੂਰੇ ਮਾਮਲੇ 'ਚ ਸਾਡੇ ਨਾਲ ਕੰਵਰਪਾਲ ਸਿੰਘ ਬਿੱਟੂ ਜੀ ਮੌਜੂਦ ਨੇ ਦਲ ਖਾਲਸਾ ਤੋਂ। ਬਿੱਟੂ ਜੀ, ਕਿਵੇਂ ਦੇਖਦੇ ਹੋ? ਕਿਉਂਕਿ ਕੌਮ ਦਾ ਮਸਲਾ ਇਸ ਵੇਲੇ, ਕਿਉਂਕਿ ਇਹ ਦਿਨ ਇਸ ਵੇਲੇ ਉਹ ਹੁੰਦੇ ਆ ਜਿਹਦੇ ਵਿੱਚ ਕਿ ਹਰ ਕੋਈ ਵਿਅਕਤੀ ਅੱਖਾਂ ਨਮ ਹੁੰਦੀਆਂ ਨੇ, ਸਜਦਾ ਕਰਨ ਵਾਸਤੇ ਪਹੁੰਚਦਾ ਹੈ, ਉਸ ਦੇ ਵਿੱਚ ਇੱਕ ਨਵਾਂ ਵਿਵਾਦ ਸਾਹਮਣੇ ਆਇਆ।
ਬਿਨਾਂ ਸ਼ੱਕ 6 ਜੂਨ ਨੂੰ ਖਾਲਸਾ ਪੰਥ ਦੀ ਜਿਹੜੀ ਕਰੀਮ ਹੁੰਦੀ ਹੈ, ਉਹ ਅਕਾਲ ਤਖਤ ਸਾਹਿਬ ਤੇ ਜੁੜਦੀ ਹੈ। ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਹਾਂ। ਉਹਨਾਂ ਦੀ ਸੋਚ ਤੇ ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਅਸੀਂ ਵਚਨਬੱਧ ਹੁੰਦੇ ਹਾਂ। ਨਾਲ ਦੇ ਨਾਲ ਦਿੱਲੀ ਨੂੰ ਇੱਕ ਸਾਡਾ ਸੁਨੇਹਾ ਵੀ ਹੁੰਦਾ ਕਿ ਅਸੀਂ ਤੇਰੇ ਕਹਿਰ ਨੂੰ ਨਹੀਂ ਭੁੱਲੇ। ਜੋ ਜ਼ੁਲਮ ਦਿੱਲੀ ਨੇ ਇਸ ਧਰਤੀ ਤੇ, ਇਸ ਪਾਵਨ ਧਰਤੀ ਤੇ ਕੀਤਾ ਸੀ, ਉਸ ਨੂੰ ਅਸੀਂ ਭੁੱਲੇ ਨਹੀਂ ਹਾਂ ਔਰ ਜਿਹੜੇ ਸਾਡੇ ਜ਼ਖਮ ਨੇ ਉਹ ਹਰੇ ਨੇ। ਸੋ ਇੱਕ ਮੈਸੇਜ ਦਿੱਲੀ ਨੂੰ ਵੀ ਹੁੰਦਾ ਤੇ ਦੁਨੀਆ ਨੂੰ ਵੀ ਹੁੰਦਾ।
ਇਸ ਵੇਲੇ ਤੇ ਖੁਦ ਕੌਮ ਦੇ ਵਿੱਚ ਹੀ ਇੱਕ ਦੂਸਰੇ ਪ੍ਰਤੀ ਜਿਹੜਾ ਹੈ ਮੈਸੇਜ ਜਿਹੜਾ ਗਲਤ ਕਨਵੇ ਹੋ ਰਿਹਾ।
ਬਿਲਕੁਲ, ਬਾਬਾ ਹਰਨਾਮ ਸਿੰਘ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਜਿਹੜੀ ਉਹਨਾਂ ਨੇ ਬੜਕ ਮਾਰੀ ਹੈ ਕਿ ਗਿਆਨੀ ਕੁਲਦੀਪ ਸਿੰਘ ਨੂੰ ਸੰਦੇਸ਼ ਨਹੀਂ ਦੇਣ ਦਿੱਤਾ ਜਾਏਗਾ, ਉਹਦੇ ਨਾਲ ਇੱਕ ਹਲਚਲ ਤੇ ਪੈਦਾ ਹੋਈ ਹੈ ਬਟ ਸਾਨੂੰ ਇਸ ਦੀ ਜਿਹੜੀ ਇਹਦੇ ਰੀਜ਼ਨਸ ਨੇ, ਜਿਹੜੀ ਇਹਦੇ ਇਸ ਵਿਵਾਦ ਦਾ ਜਿਹੜੀ ਜੜ੍ਹ ਹੈ, ਉਹਨੂੰ ਵੀ ਸਮਝਣਾ ਪਏਗਾ।
ਜੀ। ਜੀ।
ਹੁਣ ਲੰਮੇ ਸਮੇਂ ਤੋਂ ਜਥੇਦਾਰ ਜਿਸ ਤਰੀਕੇ ਦੇ ਨਾਲ ਅਪਾਇੰਟ ਹੋ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਸ਼੍ਰੋਮਣੀ ਕਮੇਟੀ ਦਾ ਪਲੇਟਫਾਰਮ ਵਰਤ ਕੇ ਜਥੇਦਾਰ ਅਪਾਇੰਟ ਕਰ ਰਿਹਾ। ਬਹੁਤ ਵੱਡੀ ਇੱਕ ਬੇਚੈਨੀ ਹੈ ਔਰ ਬਹੁਤ ਵੱਡੇ ਪੱਧਰ ਤੇ ਪਹਿਲਾਂ ਵੀ ਤੇ ਹੁਣ ਵੀ ਜਥੇਦਾਰ ਰੱਦ ਹੁੰਦੇ ਆਏ ਨੇ। ਈਵਨ ਸਰਬੱਤ ਖਾਲਸਾ ਨਾਂ ਤੇ ਇੱਕ ਜਿਹੜਾ ਚੱਬੇ ਇਕੱਠ ਹੋਇਆ ਸੀ, ਉਹਦੇ ਵਿੱਚ ਉਹਨਾਂ ਨੇ ਆਪਣੇ ਪੈਰਲਲ ਜਥੇਦਾਰ ਵੀ ਅਪਾਇੰਟ ਕੀਤੇ ਸੀ, ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਪ੍ਰਬੰਧ ਕੀਤਾ ਸੀ। ਸੋ ਜਥੇਦਾਰਾਂ ਦੇ ਮਾਮਲੇ ਦੇ ਵਿੱਚ ਪਹਿਲਾਂ ਹੀ ਆਲਰੇਡੀ ਇੱਕ ਡਿਵੀਜ਼ਨ ਚੱਲ ਰਹੀ ਹੈ ਔਰ ਕੌਮ ਦੇ ਵਿੱਚ ਕੌਮ ਨੂੰ ਇੱਕ ਨਮੋਸ਼ੀ ਦਾ ਸਾਹਮਣਾ ਲੰਮੇ ਸਮੇਂ ਤੋਂ ਕਰਨਾ ਪੈ ਰਿਹਾ 2015 ਤੋਂ।
ਜੀ।
ਸੋ ਉਸੇ ਸੰਦਰਭ ਵਿੱਚ ਇਸ ਨੂੰ ਦੇਖੀਏ ਕਿ ਜਦੋਂ ਗਿਆਨੀ ਰਘਬੀਰ ਸਿੰਘ ਨੂੰ ਅਕਾਲੀ ਦਲ ਬਾਦਲ ਨੇ, ਜਿਹਦੀ ਅਗਵਾਈ ਸੁਖਬੀਰ ਬਾਦਲ ਕਰ ਰਹੇ ਨੇ, ਉਹਨਾਂ ਨੇ ਜਦੋਂ ਗਿਆਨੀ ਰਘਬੀਰ ਸਿੰਘ ਨੂੰ ਬੜੇ ਫੋਰਸਫੁਲੀ, ਜਬਰੀ, ਹਿਊਮਿਲੇਟਿਡ ਤਰੀਕੇ ਦੇ ਨਾਲ ਉਹਨਾਂ ਨੂੰ ਸੇਵਾ ਮੁਕਤ ਕੀਤਾ ਤੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਗਿਆਨੀ ਕੁਲਦੀਪ ਸਿੰਘ ਨੂੰ ਲਾਇਆ ਔਰ ਜਦੋਂ ਉਹਨਾਂ ਦੀ ਇੰਸਟਾਲੇਸ਼ਨ ਹੋਈ ਹੈ, ਦਸਤਾਰਬੰਦੀ ਹੁੰਦੀ ਹੈ ਅੰਮ੍ਰਿਤ ਵੇਲੇ, ਉਸ ਤੋਂ ਬਾਅਦ ਇੱਕ ਬਹੁਤ ਵੱਡਾ ਵਿਵਾਦ ਹੋਇਆ ਔਰ ਗਿਆਨੀ ਕੁਲਦੀਪ ਸਿੰਘ ਉਸ ਵਿਵਾਦਾਂ ਦੇ ਵਿੱਚ ਘਿਰ ਗਏ, ਉਹਨਾਂ ਦੇ ਫੈਸਲੇ ਘਿਰ ਗਏ, ਉਹ ਆਪ ਘਿਰ ਗਏ। ਔਰ ਕਿਸੇ ਨੇ, ਕਿਸੇ ਨੇ ਕੀ, ਬਹੁਤ ਵੱਡੇ ਪੱਧਰ ਨੇ ਜਿਹੜੇ ਈਵਨ ਉਹਨਾਂ ਨੇ ਵੀ, ਜਿਹੜੇ ਅੱਜ ਤੱਕ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਕਮੇਟੀ ਵੱਲੋਂ ਲਾਏ ਜਥੇਦਾਰਾਂ ਦੇ ਨਾਲ ਸਹਿਮਤ ਹੁੰਦੇ ਰਹੇ ਨੇ, ਜਿਹੜੇ ਉਹਨਾਂ ਦੇ ਖਾਸਮ ਖਾਸ ਨੇ, ਇਸ ਵਾਰ ਉਹਨਾਂ ਨੇ ਵੀ ਗਿਆਨੀ ਕੁਲਦੀਪ ਸਿੰਘ ਨੂੰ ਪ੍ਰਵਾਨ ਨਹੀਂ ਕੀਤਾ।
ਪਰ ਸਵਾਲ ਹੈ ਕਿ ਇਹ ਮਸਲੇ 6 ਜੂਨ ਤੋਂ ਬਾਅਦ ਜਾਂ ਪਹਿਲਾਂ ਵੀ ਹੱਲ ਕੀਤੇ ਜਾ ਸਕਦੇ ਸੀ, ਪਾਰਟਿਕੂਲਰ 6 ਜੂਨ ਨੂੰ ਹੀ ਕਿਉਂ ਕੀਤਾ? ਕਿਉਂਕਿ ਉਹ ਦਿਨ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੌਮ ਸਾਰੀ ਇੱਥੇ ਪਹੁੰਚਦੀ ਹੈ, ਕਰੀਮ ਪਹੁੰਚਦੀ ਹੈ ਔਰ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਤਾਂ ਉਸ ਵੇਲੇ ਅਗਰ ਇਸ ਤਰ੍ਹਾਂ ਦਾ ਵਿਵਾਦ ਪੈਂਦਾ, ਆਪਣੇ ਆਪ ਸਵਾਲ ਨਹੀਂ ਖੜ੍ਹੇ ਕਰਦਾ?
ਬੜਾ ਵੱਡੇ ਸਵਾਲ ਖੜ੍ਹੇ ਹੁੰਦੇ। ਮੈਂ ਉਸੇ ਪੁਆਇੰਟ ਤੇ ਆ ਰਿਹਾ ਸੀ ਕਿ ਬਾਬਾ ਹਰਨਾਮ ਸਿੰਘ ਅੱਜ ਤੱਕ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਕਮੇਟੀ ਦੇ ਨਾਲ ਰਹੇ ਨੇ, ਇਹ ਉਹਨਾਂ ਦਾ ਪਾਰਟ ਐਂਡ ਪਾਰਸਲ ਰਹੇ ਨੇ, ਉਹਨਾਂ ਦੇ ਹਰ ਫੈਸਲੇ ਦੇ ਨਾਲ ਇਹ ਸਹਿਮਤ ਰਹੇ ਨੇ। ਜਦੋਂ ਕੌਮ ਨੇ 2015 ਤੋਂ ਬਾਅਦ ਗਿਆਨੀ ਗੁਰਬਚਨ ਸਿੰਘ ਤੇ ਉਸ ਤੋਂ ਬਾਅਦ ਬਣਨ ਵਾਲੇ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕੀਤਾ, ਉਸ ਵੇਲੇ ਬਾਬਾ ਹਰਨਾਮ ਸਿੰਘ ਉਹਨਾਂ ਨਾਲ ਖੜ੍ਹੇ ਸੀ। ਇਹ ਉਹਨਾਂ ਜਥੇਦਾਰਾਂ ਦੇ ਨਾਲ ਖੜ੍ਹੇ ਸੀ ਜਿਨ੍ਹਾਂ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਲੇਕਿਨ ਹੁਣ ਬਿਲਕੁਲ ਇੱਕ ਰੋਲ ਰਿਵਰਸਲ ਹੋਇਆ। ਬਾਬਾ ਹਰਨਾਮ ਸਿੰਘ ਜਿਨ੍ਹਾਂ ਦੇ ਨਾਲ ਖੜ੍ਹੇ ਰਹੇ 10 ਸਾਲ, ਅੱਜ ਉਹ ਉਹਨਾਂ ਤੋਂ ਉਲਟ ਜਾ ਕੇ ਖੜ੍ਹੇ ਹੋ ਗਏ। ਅੱਜ ਉਹਨਾਂ ਨੂੰ ਗਿਆਨੀ ਕੁਲਦੀਪ ਸਿੰਘ ਪ੍ਰਵਾਨ ਨਹੀਂ ਹੈ ਔਰ ਉਹ ਪਿਛਲੇ 3 ਮਹੀਨੇ ਤੋਂ ਲਗਾਤਾਰ ਇਹ ਗੱਲ ਕਹਿੰਦੇ ਆ ਰਹੇ ਨੇ ਕਿ ਮੈਨੂੰ ਵੀ ਸਾਨੂੰ ਪ੍ਰਵਾਨ ਨਹੀਂ ਹੈ ਔਰ ਤੁਸੀਂ ਇਹਨਾਂ ਨੂੰ ਬਦਲੋ। ਹੁਣ ਬਾਬਾ ਹਰਨਾਮ ਸਿੰਘ ਦੀ ਮੈਂ ਪਹਿਲਾਂ ਗੱਲ ਕਰਨਾ ਚਾਹੁੰਦਾ ਕਿ ਦੇਖੋ, ਜਦੋਂ ਇਹਨਾਂ ਨੇ ਸ਼ਹੀਦਾਂ ਦਾ ਮੈਮੋਰੀਅਲ ਬਣਾਇਆ, ਜਿਹੜੇ ਸਿੰਘ ਸ਼ਹੀਦ ਹੋਏ ਸੀਗੇ 1984, ਤਾਂ ਉਹਦੇ ਵਿੱਚ ਇਹਨਾਂ ਦਾ ਕੱਦ ਕਾਠ ਵੱਡਾ ਹੋਇਆ, ਇਹਨਾਂ ਦਾ ਸਤਿਕਾਰ ਵਧਿਆ। ਬਟ ਉਸ ਤੋਂ ਕਿਉਂਕਿ ਇਹ ਅਕਾਲੀ ਦਲ ਬਾਦਲ ਦੇ ਨਾਲ ਅਲਾਈਨ ਹੋ ਗਏ, ਇਹਨਾਂ ਨੇ ਉਹਨਾਂ ਦੀ ਕਾਮਯਾਬੀ ਲਈ, ਉਹਨਾਂ ਦੀ ਸਰਕਾਰ ਦੀ ਕਾਮਯਾਬੀ ਲਈ ਅਰਦਾਸਾਂ ਵੀ ਕੀਤੀਆਂ ਔਰ ਉਸ ਤੋਂ ਬਾਅਦ ਇਹ ਜਿਹੜੇ ਜਥੇਦਾਰ ਰਿਜੈਕਟ ਕੀਤੇ ਗਏ, ਇਹ ਉਹਨਾਂ ਨਾਲ ਖੜ੍ਹੇ ਰਹੇ ਤੇ ਇਹਨਾਂ ਨੇ ਆਪਣਾ ਜਿਹੜਾ ਅਸਰ ਸੀ, ਜਿਹੜਾ ਆਪਣਾ ਸਤਿਕਾਰ ਸੀ, ਉਹ ਘਟਾਇਆ। ਅੱਜ ਗਿਆਨੀ ਹਰਨਾਮ ਸਿੰਘ ਦਾ ਉਹ ਸਤਿਕਾਰ ਨਹੀਂ ਹੈ ਜੋ ਇੱਕ ਦਮਦਮੀ ਟਕਸਾਲ ਦੇ ਮੁਖੀ ਦਾ ਸਤਿਕਾਰ ਹੋਣਾ ਚਾਹੀਦਾ।
ਟਕਸਾਲ ਆਪਣੇ ਆਪ 'ਚ ਬਹੁਤ ਵੱਡੀ ਚੀਜ਼ ਹੈ ਕਿ ਉਹ ਟਕਸਾਲ ਹੈ ਜਿਹਦੇ ਮੁਖੀ ਬਾਬਾ ਦੀਪ ਸਿੰਘ ਜੀ ਸੀ, ਪਹਿਲੇ ਮੁਖੀ ਬਾਬਾ ਦੀਪ ਸਿੰਘ, ਫਿਰ ਭਿੰਡਰਾਂਵਾਲਾ ਜੀ ਚੌਥੇ ਮੁਖੀ ਸਨ, ਤੇ ਹੁਣ ਉਸੇ ਟਕਸਾਲ ਦੇ ਵਿੱਚ ਇਸ ਵੇਲੇ ਰੜਕਾ ਪਿਆ।
ਦਮਦਮੀ ਟਕਸਾਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਸਤਿਕਾਰਤ ਸਿੱਖ ਸੰਪਰਦਾ ਹੈ, ਬਹੁਤ ਸਤਿਕਾਰ ਹੈ। ਬਟ ਸੰਪਰਦਾ ਦਾ ਸਤਿਕਾਰ ਹੋਣਾ ਤੇ ਉਹਦੇ ਮੁਖੀ ਦਾ ਸਤਿਕਾਰ ਹੋਣਾ ਦੋ ਡਿਫਰੈਂਟ ਗੱਲਾਂ ਨੇ। ਜਿਵੇਂ ਅਕਾਲ ਤਖਤ ਦਾ ਜੋ ਸਾਡੇ ਮਨ ਮਸਤਕ ਹੈ, ਪਰ ਜਥੇਦਾਰ ਦਾ ਸਤਿਕਾਰ ਹੋਣਾ ਇੱਕ ਡਿਫਰੈਂਟ ਗੱਲ ਹੈ। ਅਕਾਲੀ ਦਲ ਵੀ ਪੁਰਾਤਨ ਜਥੇਬੰਦੀ ਹੈ, ਬਟ ਅੱਜ ਕੀ ਅਸੀਂ ਸੁਖਬੀਰ ਸਿੰਘ ਬਾਦਲ ਦਾ ਸਤਿਕਾਰ ਕਰਦੇ ਹਾਂ? ਨਹੀਂ ਕਰਦੇ। ਕੌਮ ਦੇ ਮਨੋਂ ਉਹ ਲੱਥਾ ਹੋਇਆ।
ਅਕਾਲੀ ਦਲ ਦਾ ਸਤਿਕਾਰ ਕਰਦੇ
ਹਾਂ, ਅਕਾਲੀ ਦਲ ਦਾ ਸਤਿਕਾਰ ਕਰਦੇ ਹਾਂ। ਦਮਦਮੀ ਟਕਸਾਲ ਦਾ ਸਤਿਕਾਰ ਹੈ, ਅਕਾਲ ਤਖਤ ਦਾ ਸਤਿਕਾਰ ਹੈ, ਬੰਦਿਆਂ ਦਾ ਸਤਿਕਾਰ ਨਹੀਂ ਹੁੰਦਾ। ਬੰਦਿਆਂ ਦਾ ਉਹਨਾਂ ਦੇ ਕਰਮਾਂ ਨਾਲ ਸਤਿਕਾਰ ਹੁੰਦਾ, ਉਹਨਾਂ ਦੇ ਕਰਮ ਜੋ ਦੱਸਦੇ ਨੇ, ਕੌਮ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਫੋਲੋ ਕਰਦੀ। ਮੈਂ ਇੱਕ ਗੱਲ ਪੂਰੀ ਕਰਦਾ ਕਿ ਬਾਬਾ ਹਰਨਾਮ ਸਿੰਘ ਆਪਣਾ ਸਤਿਕਾਰ ਉਹਨਾਂ ਨੇ ਅਕਾਲੀ ਦਲ ਬਾਦਲ ਨਾਲ ਜੁੜ ਕੇ ਤੇ ਇਹਨਾਂ ਜਥੇਦਾਰਾਂ ਨਾਲ ਜਿਹੜੇ ਰਿਜੈਕਟਡ ਸੀਗੇ ਉਹਨਾਂ ਨਾਲ ਜੁੜ ਕੇ ਆਪਣਾ ਸਤਿਕਾਰ ਘਟਾਇਆ। ਬਟ ਇੱਥੇ ਮੈਂ ਇਸ ਪ੍ਰੈਜ਼ੈਂਟ ਸਥਿਤੀ 'ਚ ਕਹਿੰਦਾ, ਜੋ ਬਾਬਾ ਜੀ ਨੇ ਗੱਲ ਕੀਤੀ ਹੈ, ਜੋ ਬਾਬਾ ਹਰਨਾਮ ਸਿੰਘ ਨੇ ਗੱਲ ਕੀਤੀ ਹੈ, ਉਸ ਨੂੰ ਸਾਨੂੰ ਇਸ ਸੰਦਰਭ ਦੇ ਵਿੱਚ ਵਿਚਾਰਨੀ ਚਾਹੀਦੀ ਹੈ ਕਿ ਉਸ ਦਿਨ ਇੱਕ ਸਾਡਾ ਬੜਾ ਇਤਿਹਾਸਿਕ ਦਿਹਾੜਾ ਹੈ। ਉੱਥੇ ਕੋਈ ਵੀ ਜਿਸਮਾਨੀ ਟਕਰਾਅ ਨਹੀਂ ਹੋਣਾ ਚਾਹੀਦਾ, ਕੋਈ ਵਿਰੋਧਤਾ ਐਸੇ ਪੱਧਰ ਤੇ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਪ੍ਰੋਗਰਾਮ ਦੇ ਵਿੱਚ ਖਲਲ ਪਵੇ। ਔਰ ਇਹ ਨਹੀਂ ਹੈ ਕਿ ਪਹਿਲੀ ਵਾਰ ਖਲਲ ਪਵੇਗਾ, ਖਲਲ ਪੈਂਦਾ ਆ ਰਿਹਾ ਹੈ। ਬਹੁਤ ਸਾਰੇ ਲੋਕ ਇਸ ਗੱਲ ਨੂੰ ਪਿਨ ਪੁਆਇੰਟ ਕਰ ਰਹੇ ਨੇ ਕਿ ਪਹਿਲਾਂ ਵੀ ਉੱਥੇ ਆਪਸੀ ਝਗੜੇ ਹੋਏ ਨੇ, ਪਰ ਝਗੜਿਆਂ ਨੂੰ ਖਤਮ ਕਰਨਾ, ਝਗੜਿਆਂ ਨੂੰ ਨਿਪਟਾਉਣਾ, ਝਗੜਿਆਂ ਨੂੰ ਟਾਲਣਾ ਵੀ ਤੇ ਸਿੱਖ ਜਥੇਬੰਦੀਆਂ ਦਾ, ਸੰਪਰਦਾਵਾਂ ਦਾ ਤੇ ਸਿੱਖ ਮੁਖੀਆਂ ਦਾ ਕੰਮ ਹੈ ਨਾ, ਤੇ ਸਾਨੂੰ ਟਾਲਣਾ ਚਾਹੀਦਾ। ਜਿਹੜੀ ਚੀਜ਼ ਟਲਦੀ ਹੈ ਟਲ
ਪਰ ਟਾਲਿਆ ਕਿਵੇਂ ਜਾਵੇ, ਕਿਉਂਕਿ ਦੋਵਾਂ ਦੀ ਸੋਚ ਵੱਖਰੀ ਹੈ। SGPC ਕਹਿੰਦੀ ਸੀ ਜਥੇਦਾਰ ਅਸੀਂ ਲਗਾਉਂਦੇ ਹਾਂ, ਸਾਡੇ ਕੋਲ ਪਾਵਰ ਹੈ। damdamitaksal ਦੇ ਮੁਖੀ ਕਹਿੰਦੇ ਨੇ ਕਿ ਇਹ ਜਿਹੜੀ ਹੈ ਕਿ ਰੀਤੀ ਰਿਵਾਜ ਜਿਹੜੇ ਨੇ ਉਹਨਾਂ ਦਾ ਪਾਲਣ ਨਹੀਂ ਹੋਇਆ ਸੀ ਕਰਕੇ ਜਥੇਦਾਰ ਨਹੀਂ ਮੰਨਦੇ, ਤੇ ਇਹਦਾ ਹੱਲ ਕੀ ਹੈ?
10 ਸਾਲ ਤੋਂ ਜਥੇਦਾਰ ਦੀ, ਜਿਹੜੇ ਵੀ ਜਥੇਦਾਰ ਪਿਛਲੇ 10 ਸਾਲ ਤੋਂ ਬਣੇ ਨੇ, 2015 ਤੋਂ ਬਾਅਦ ਦੀ ਗੱਲ ਕਰਦਾ, ਜਦੋਂ ਦਾ ਬੇਅਦਬੀਆਂ ਦੇ ਕਾਂਡ ਸ਼ੁਰੂ ਹੋਏ ਨੇ ਔਰ ਰਾਮ ਰਹੀਮ ਦਾ ਮਸਲਾ ਸਾਹਮਣੇ ਆਇਆ, ਉਸ ਤੋਂ ਬਾਅਦ ਦੇ ਜਿਹੜੇ ਜਥੇਦਾਰ ਬਣੇ ਨੇ ਉਹਨਾਂ ਦਾ ਵਿਰੋਧਤਾ ਚੱਲਦੀ ਆ ਰਹੀ ਹੈ। ਉਹਨਾਂ ਦੀ ਵਿਰੋਧਤਾ ਤੁਸੀਂ ਖੁਦ ਮੀਡੀਆ ਦੇਖਦਾ ਆ ਰਿਹਾ ਕਿ ਜਿਹੜੇ ਨੌਜਵਾਨ ਪਰਿਕਰਮਾ 'ਚ ਇਕੱਠੇ ਹੁੰਦੇ ਨੇ ਉਹ ਉਹਨਾਂ ਦੀ ਵਿਰੋਧਤਾ ਵੀ ਕਰਦੇ ਨੇ, ਆਪਣੀ ਨਾਅਰੇਬਾਜ਼ੀ ਕਰਦੇ ਨੇ, ਆਪਣੀ ਗੱਲ ਕਹਿੰਦੇ ਨੇ ਔਰ ਬੜਾ ਕਲੀਅਰ ਹੁੰਦਾ ਉਹਨਾਂ ਦਾ ਮੈਸੇਜ, ਮੀਡੀਆ ਰਾਹੀਂ ਹੀ ਮੈਸੇਜ ਦਿੰਦੇ ਨੇ ਕਿ ਸਾਨੂੰ ਇਹ ਜਥੇਦਾਰ ਪ੍ਰਵਾਨ ਨਹੀਂ ਹੈ।
ਪਰ ਹੁਣ ਮਸਲਾ ਕਿਵੇਂ ਹੱਲ ਹੋਊ?
ਬਟ ਹੁਣ ਗੱਲ ਹੈ ਕਿ ਮਸਲਾ ਇਸ ਕਰਕੇ ਹੱਲ ਹੋਏਗਾ ਕਿ ਕੌਮ ਤੇ ਪਹਿਲਾਂ ਹੀ ਕਹਿ ਚੁੱਕੀ ਹੈ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਜਥੇਦਾਰ ਨਹੀਂ ਪ੍ਰਵਾਨ ਕਰਦੇ। ਹੁਣ ਅਜਿਹਾ ਜਥੇਦਾਰ ਜਿਹੜਾ ਕੌਮ ਨੂੰ ਪ੍ਰਵਾਨ ਹੀ ਨਹੀਂ, ਉਹਦੇ ਮੈਸੇਜ ਦੇ ਕੀ ਅਰਥ, ਉਹਦੇ ਸੰਦੇਸ਼ ਦਾ ਕੀ ਅਰਥ?
ਪਰ ਉਹ ਆਲਰੇਡੀ ਫਸੀਲ ਤੋਂ ਸੁਨੇਹਾ ਦੇ ਚੁੱਕੇ ਨੇ, ਬਹੁਤ ਸਾਰੇ ਫੈਸਲੇ ਉਹ ਕਰ ਚੁੱਕੇ ਨੇ।
ਨਹੀਂ, ਜੇ
ਵਿਅਕਤੀਗਤ ਤੌਰ ਤੇ ਉਹ ਲੋਕ ਕਹਿ ਰਹੇ ਨੇ ਜੀ ਕਿ ਅਸੀਂ ਤਾਰੀਫ ਕਰਦੇ ਹਾਂ, ਲੋਕ ਇਹ ਵੀ ਕਹਿ ਰਹੇ ਨੇ ਇਹਦੇ ਬਾਰੇ ਉਹਨਾਂ ਨੂੰ ਐਕਸੈਪਟ ਕਰ ਚੁੱਕੇ ਨੇ ਜਥੇਦਾਰ।
ਵਿਅਕਤੀ ਦੀ ਤਾਰੀਫ ਕਰਨਾ, ਵਿਅਕਤੀ ਦਾ ਸ਼ਰੀਫ ਹੋਣਾ, ਵਿਅਕਤੀ ਦਾ ਸਿਆਣਾ ਹੋਣਾ, ਇਮਾਨਦਾਰ ਹੋਣਾ ਇੱਕ ਡਿਫਰੈਂਟ ਗੱਲ ਹੈ। ਜਦੋਂ ਉਹਨਾਂ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਅਪਾਇੰਟਮੈਂਟ ਹੋਈ ਹੈ, ਜਿਸ ਚੋਰ ਰਸਤੇ ਰਾਹੀਂ ਅਪਾਇੰਟਮੈਂਟ ਹੋਈ ਹੈ ਔਰ ਜਿਨ੍ਹਾਂ ਨੇ ਕੀਤੀ ਹੈ, ਜਦੋਂ ਉਹ ਬੰਦੇ ਦਾਗਦਾਰ ਹੋਣ ਔਰ ਜਿਸ ਤਰੀਕੇ ਦੇ ਨਾਲ ਕੌਮ ਨੂੰ ਭਰੋਸੇ 'ਚ ਲਏ ਬਿਨਾਂ, ਖਾਲਸਾ ਪੰਥ ਨੂੰ ਕੌਨਫੀਡੈਂਸ 'ਚ ਲਏ ਬਿਨਾਂ, ਉਹਨਾਂ ਦਾ ਟਰਸਟ ਜਿੱਤੇ ਬਿਨਾਂ ਅਗਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਅਪਾਇੰਟਮੈਂਟ ਹੋਈ ਤੇ ਲੋਕ ਉਹਨਾਂ ਨੂੰ ਅਪਰਵਾਨ ਕਰ ਚੁੱਕੇ ਨੇ। ਹੁਣ ਜਿਹੜਾ ਵਿਅਕਤੀ ਅਪਰਵਾਨ ਹੋਵੇ, ਤੁਸੀਂ ਮੈਨੂੰ ਦੱਸੋ ਕਿ ਉਹ ਸੰਦੇਸ਼ ਦੇ ਵੀ ਦੇ, ਉਸ ਸੰਦੇਸ਼ ਦੇ ਅਰਥ ਕੀ ਰਹਿ ਜਾਣਗੇ? ਉਹ ਨਾ ਕੌਮ ਲਈ ਕੋਈ ਸੰਦੇਸ਼ ਦੇ ਅਰਥ ਨੇ ਤੇ ਨਾ ਜਿਨ੍ਹਾਂ ਦੇ ਖਿਲਾਫ ਅਸੀਂ ਉੱਥੇ ਦਿੱਲੀ ਦੇ ਖਿਲਾਫ ਜਿਹੜਾ ਸੰਦੇਸ਼ ਦਿੰਦੇ ਹਾਂ, ਨਾ ਉਹਨਾਂ ਨੂੰ ਕੋਈ ਡਰ ਭਾਅ ਉਹਦਾ ਹੁੰਦਾ, ਕਿਉਂਕਿ ਜਥੇਦਾਰ ਹੀ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਜਥੇਦਾਰ ਤੇ ਇਹਦੀ ਕੌਮ ਨਹੀਂ ਇਹਨੂੰ ਮੰਨਦੀ। ਸੋ ਮੇਰਾ ਖਿਆਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਇੱਕ ਵਿਚਕਾਰਲਾ ਰਾਹ ਲੱਭਣਾ ਚਾਹੀਦਾ। ਇਹ ਜਥੇਦਾਰ ਪ੍ਰਵਾਨ ਨਹੀਂ ਹੈਗੇ, ਇਹਨਾਂ ਜਥੇਦਾਰਾਂ ਨੂੰ ਲਾਂਭੇ ਕਰੋ। ਜਿਹੜੀ ਉਹਨਾਂ ਨੇ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਹੈ ਕਿ ਅਸੀਂ ਵਿਧੀ ਵਿਧਾਨ ਰਾਹੀਂ ਜਥੇਦਾਰ ਲਿਆਵਾਂਗੇ ਜਿਹੜੇ ਕੌਮ ਨੂੰ ਪ੍ਰਵਾਨਿਤ ਹੋਣਗੇ, ਜਿਹੜੇ ਸਰਵ ਪ੍ਰਵਾਨਿਤ ਅਸੀਂ ਕਹਿੰਦੇ ਹਾਂ, ਉਦੋਂ ਤੱਕ ਇਹਨਾਂ ਜਥੇਦਾਰਾਂ ਨੂੰ ਪਾਸੇ ਕਰੋ। ਅਜਿਹੇ ਨਾਜ਼ੁਕ ਮੌਕਿਆਂ ਤੇ ਜਦੋਂ ਪੂਰਾ ਖਾਲਸਾ ਪੰਥ ਉੱਥੇ ਜੁੜਦਾ ਹੈ, ਉੱਥੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਅੱਜ ਮੌਜੂਦ ਨੇ। ਪਿਛਲੇ ਸਾਲ ਉਹਨਾਂ ਨੇ ਬਤੌਰ ਜਥੇਦਾਰ ਉੱਥੇ ਸੰਦੇਸ਼ ਪੜ੍ਹਿਆ ਸੀ, ਇਸ ਵਾਰ ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਉਹ ਗਿਆਨੀ ਰਘਬੀਰ ਸਿੰਘ ਸੰਦੇਸ਼ ਪੜ੍ਹਨ। ਉਸ ਤੋਂ ਬਾਅਦ ਬਹੁਤ ਜਲਦ ਵਿਧੀ ਵਿਧਾਨ ਰਾਹੀਂ ਤੁਸੀਂ ਨਵੇਂ ਜਥੇਦਾਰ ਥਾਪੋ, ਜਿਨ੍ਹਾਂ ਨੂੰ ਪੰਥ ਪ੍ਰਵਾਨ ਕਰੇ ਔਰ ਜਿਨ੍ਹਾਂ ਦੇ ਵਿੱਚ ਜਿਹੜੇ ਮੈਰਿਟ ਤੇ ਹੋਣ, ਨਾ ਕਿ ਉਹ ਸੁਖਬੀਰ ਦੇ ਲਾਇਲ ਹੋਣ।
ਚਾਹੇ ਇਹੋ ਹੀ ਦੁਬਾਰਾ ਲੱਗ ਜਾਣ, ਕੋਈ ਦਿੱਕਤ?
ਮੈਂ ਕਹਿੰਦਾ ਕੋਈ ਵੀ ਲੱਗੇ, ਸਾਨੂੰ ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਲੜ ਰਹੇ। ਅਸੀਂ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ, ਉਹ ਸਤਿਕਾਰਯੋਗ ਹਨ, ਪਰ ਅਸੀਂ ਵਿਅਕਤੀਆਂ ਦੇ ਮਗਰ ਨਹੀਂ ਲੱਗ ਰਹੇ। ਸਾਨੂੰ ਸੰਸਥਾਵਾਂ ਪਿਆਰੀਆਂ ਹਨ, ਸਾਨੂੰ ਅਕਾਲ ਤਖਤ ਦੀ ਸਰਵ ਉੱਚਤਾ ਪਿਆਰੀ ਹੈ, ਸਾਨੂੰ ਅਕਾਲ ਤਖਤ ਸਾਹਿਬ ਦੀ ਜਿਹੜਾ ਸਿਧਾਂਤ ਨੇ ਉਹ ਪਿਆਰੇ ਨੇ, ਸਾਨੂੰ ਜਿਹੜਾ ਸਿਧਾਂਤ ਦੇ ਨਾਲ ਜਿਹੜੇ ਚੱਲਣ, ਜਿਹੜਾ ਗੁਰੂ ਖਾਲਸਾ ਪੰਥ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਹੈ, ਉਹ ਪਿਆਰੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਉੱਥੇ ਉਹ ਵਿਅਕਤੀ ਕੋਈ ਆ ਜੇ, ਪਰ ਉਹ ਹੋਵੇ ਪ੍ਰਵਾਨਿਤ, ਖਾਲਸਾ ਪੰਥ ਤੋਂ ਪ੍ਰਵਾਨ ਹੋਇਆ ਹੋਵੇ ਤੇ ਖਾਲਸਾ ਪੰਥ ਦੀ ਜਿਹੜੀ ਨਿਆਰੀ ਤੇ ਅਡਰੀ ਹੋਂਦ ਹਸਤੀ ਹੈ, ਉਸ ਦਾ ਉਹ ਤਰਜਮਾਨ ਹੋਵੇ।
ਅੱਛਾ, ਤੁਸੀਂ ਲੰਬੇ ਸਮੇਂ ਤੋਂ ਸਿੱਖ ਜਿਹੜੇ ਇਹਦੇ 'ਚ ਡੀਲ ਕਰਦੇ ਹੋ, ਤੁਸੀਂ ਵਿਚਰਦੇ ਵੀ ਹੋ। ਕੋਈ ਲੋਕ ਇਹ ਵੀ ਕਹਿ ਰਹੇ ਨੇ ਕਿ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਜਿਹੜੇ ਨੇ, ਉਹਨਾਂ ਦੀ ਵੀ ਜਦੋਂ ਤਾਜਪੋਸ਼ੀ ਹੋਈ ਸੀ, ਉਹ ਵੀ ਮਰਿਆਦਾ ਦੇ ਮੁਤਾਬਕ ਨਹੀਂ ਹੋਈ।
ਮੈਂ ਉਸ ਵੇਲੇ ਜੇਲ੍ਹ ਵਿੱਚ ਸੀਗਾ ਜਦੋਂ ਉਹਨਾਂ ਦੀ ਤਾਜਪੋਸ਼ੀ ਹੋਈ ਸੀ। ਮੈਂ ਉਸ ਵੇਲੇ ਕਿਸੇ ਜੂਨ ਦਾ ਹੀ ਫੰਕਸ਼ਨ ਸੀ 2005 ਦਾ, ਤੇ ਉਸ ਤੋਂ ਬਾਅਦ ਸਰਕਾਰ ਨੇ ਸਾਡੇ ਤੇ ਮਿਹਰਬਾਨੀ ਕੀਤੀ, ਸਾਨੂੰ ਜੇਲ੍ਹ ਭੇਜ ਦਿੱਤਾ। ਸੋ ਮੈਂ ਬਾਹਰ ਨਹੀਂ ਸੀ, ਬਟ ਮੈਨੂੰ ਬਹੁਤੀ ਕੋਈ ਜਾਣਕਾਰੀ ਵੀ ਨਹੀਂ।
ਅੱਛਾ, ਪਰ ਇਹ ਹੁਣ ਇਹ ਬੜਾ ਸ਼ਾਰਟ ਟਾਈਮ ਹੈ, ਦੇਖੋ ਕੁਝ ਘੰਟਿਆਂ ਦਾ ਸਮਾਂ ਰਹਿ ਗਿਆ, ਕਿਉਂਕਿ ਦਿਨਾਂ ਦਾ ਸੀ, ਹਫ਼ਤਿਆਂ ਦਾ, ਮਹੀਨਿਆਂ ਦਾ ਹੁੰਦਾ। ਇੰਨੀ ਜਲਦੀ ਇਸ ਵਿਵਾਦ ਨੂੰ ਖਤਮ ਤਾਂ ਨਹੀਂ ਕੀਤਾ ਜਾ ਸਕਦਾ।
ਸ਼੍ਰੋਮਣੀ ਕਮੇਟੀ ਕੁਝ ਵੀ ਕਰ ਸਕਦੀ ਹੈ ਅਗਰ ਸ਼੍ਰੋਮਣੀ ਕਮੇਟੀ ਇੰਡੀਪੈਂਡੈਂਟ ਹੈ ਔਰ ਅਗਰ ਸ਼੍ਰੋਮਣੀ ਕਮੇਟੀ ਨੇ ਅਕਾਲੀ ਦਲ ਕੋਲੋਂ ਡਾਇਰੈਕਸ਼ਨਸ ਨਹੀਂ ਲੈਣੀਆਂ ਤੇ ਉਹ ਕੋਈ ਵੀ ਫੈਸਲਾ ਕਰ ਸਕਦੀ ਹੈ। ਔਰ ਜਿਹੜਾ ਮੈਂ ਤੁਹਾਨੂੰ ਰਾਹ ਦੱਸਿਆ, ਵਿਚਕਾਰਲਾ ਰਾਹ, ਮੇਰੇ ਹਿਸਾਬ ਨਾਲ ਉਹ ਬੈਸਟ ਆਪਸ਼ਨ ਹੈ। ਪਰ ਇਸ ਤੋਂ ਅਗਰ ਹੋਰ ਵੀ ਕੋਈ ਬੈਟਰ ਆਪਸ਼ਨ ਹੈ ਤੇ ਸ਼੍ਰੋਮਣੀ ਕਮੇਟੀ ਉਹਦੇ ਬਾਰੇ ਵੀ ਸੋਚ ਸਕਦੀ ਹੈ, ਪਰ ਟਕਰਾਅ ਨਹੀਂ ਹੋਣਾ ਚਾਹੀਦਾ। ਦੇਖੋ, ਵਿਰੋਧਤਾ ਤਾਂ ਜਥੇਦਾਰਾਂ ਦੀ ਹੁੰਦੀ ਆ ਰਹੀ ਹੈ। ਇਸ ਜਥੇਦਾਰ ਦੀ ਵੈਸੇ ਵੀ ਵਿਰੋਧਤਾ ਹੋਣੀ ਸੀ। ਅਗਰ ਗਿਆਨੀ ਹਰਨਾਮ ਸਿੰਘ ਬਿਆਨ ਨਾ ਵੀ ਦਿੰਦੇ ਨਾ, ਤੇ ਇਸ ਜਥੇਦਾਰ ਨੂੰ ਪ੍ਰਵਾਨ ਕਿਸੇ ਨੇ ਨਹੀਂ ਸੀ ਕਰਨਾ, ਕਿਉਂਕਿ ਸਾਰੀਆਂ ਜਥੇਬੰਦੀਆਂ ਕਹਿ ਚੁੱਕੀਆਂ ਨੇ ਕਿ ਸਾਨੂੰ ਇਹ ਜਥੇਦਾਰ ਪ੍ਰਵਾਨ ਨਹੀਂ ਹੈ, ਸਾਨੂੰ ਇਸ ਵੱਲੋਂ ਆਏ ਸੰਦੇਸ਼ ਦੀ ਕੋਈ ਮਹੱਤਤਾ ਨਹੀਂ ਹੈ।
ਪਰ ਜੇਕਰ ਜਥੇਦਾਰ ਤੋਂ ਇਲਾਵਾ ਕੋਈ ਹੋਰ ਕੋਈ ਸੰਦੇਸ਼ ਪੜ੍ਹਦਾ, ਚਾਹੇ ਸਿੰਘ ਸਾਹਿਬ ਗ੍ਰੰਥੀ ਸਿੰਘ ਕੋਈ ਪੜ੍ਹ ਦਿੰਦੇ ਨੇ ਜਾਂ ਜਿਹੜੇ ਹੋਰ ਨੇ, ਪਰ ਉਹਨੂੰ ਪ੍ਰਵਾਨ ਕੀਤਾ ਜਾਏਗਾ?
ਗਿਆਨੀ ਰਘਬੀਰ ਸਿੰਘ ਜਿਹੜੇ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ, ਪਿਛਲੀ ਵਾਰ ਉਹਨਾਂ ਨੇ ਬਤੌਰ ਜਥੇਦਾਰ, ਹਾਂ, ਜਥੇਦਾਰ ਸੀਗੇ ਤੇ ਇਸ ਵੇਲੇ ਉਹ ਹੈੱਡ ਗ੍ਰੰਥੀ ਨੇ।
ਜੀ ਬਿਲਕੁਲ, ਉਹ ਜਥੇਦਾਰ ਸੀ ਨਾ ਉਸ ਵੇਲੇ
ਹੈੱਡ ਗ੍ਰੰਥੀ ਜਿਹੜੇ ਦਰਬਾਰ ਸਾਹਿਬ ਦੀ ਜਿਹੜਾ ਸਥਾਨ ਹੁੰਦਾ ਨਾ, ਉਹ ਜਥੇਦਾਰ ਤੋਂ ਵੀ ਉੱਚਾ ਹੁੰਦਾ ਧਾਰਮਿਕ ਤੌਰ ਤੇ।
ਜੀ।
ਸੋ ਮੈਨੂੰ ਲੱਗਦਾ ਕਿ ਪ੍ਰਵਾਨ ਹੋ ਜਾਣਗੇ ਔਰ ਪ੍ਰਵਾਨ ਕਰ ਲਏ ਜਾਣਗੇ ਕੌਮ ਵੱਲੋਂ, ਅਗਰ ਇਸ ਟਕਰਾਓ ਨੂੰ ਟਾਲਣ ਦਾ ਇਹੀ ਇੱਕਮਾਤਰ ਰਾਹ ਹੈ ਤੇ ਸਭ ਪ੍ਰਵਾਨ ਕਰਨਗੇ। ਜਿਸਮਾਨੀ ਟਕਰਾਓ ਨਹੀਂ ਹੋਣਾ ਚਾਹੀਦਾ, ਖਲਲ ਨਹੀਂ ਪੈਣਾ ਚਾਹੀਦਾ। ਪੰਥਕ ਡਿਸਿਪਲਨ ਦੇ ਵਿੱਚ ਤੇ ਪੰਥਕ ਜਜ਼ਬਾਤਾਂ ਨੂੰ ਮੁੱਖ ਰੱਖਦੇ ਹੋਏ, ਪੰਥਕ ਜਜ਼ਬਿਆਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਮਾਗਮ ਹੋਣਾ ਚਾਹੀਦਾ, ਕਿਉਂਕਿ ਇਹ ਦਿਨ 365 ਦਿਨਾਂ ਦੇ ਵਿੱਚ ਇਹੀ ਇੱਕ ਦਿਨ ਹੁੰਦਾ ਜਦੋਂ ਖਾਲਸਾ ਪੰਥ ਇਕੱਠਾ ਹੋ ਕੇ ਸਾਂਝੀ ਪੀੜ ਦੇ ਵਿੱਚੋਂ ਉਹਦੀ ਜਿਹੜੀ ਹੂਕ ਨਿਕਲਦੀ ਹੈ, ਉਹ ਦਿੱਲੀ ਨੂੰ ਚੈਲੰਜ ਕਰਦੀ ਹੈ।
ਜੀ ਮਤਭੇਦ ਕਿਤੇ ਨਾ ਸਮਝਦੇ ਹੋ ਕਿ ਇਸ ਵੇਲੇ ਇੱਕ ਦਾ ਬਲੈਕ ਸਪੌਟ ਹੈ ਜਿਹੜਾ ਇਸ ਵੇਲੇ ਜੋ ਸਿਨੈਰੀਓ ਚੱਲ ਰਿਹਾ?
ਮਤਭੇਦ ਤੇ ਪਹਿਲਾਂ ਵੀ ਸੀਗੇ, ਮਤਭੇਦ ਤੇ ਬਹੁਤ ਦੇਰ ਤੋਂ ਨੇ।
ਨਹੀਂ, ਪਰ ਜਿਸ ਤਰੀਕੇ ਨਾਲ ਦਮਦਮੀ ਟਕਸਾਲ ਅਤੇ ਜਥੇਦਾਰ ਵਿਚਾਲੇ ਚੱਲ ਰਿਹਾ?
ਨਹੀਂ, ਇਕੱਲੇ ਜਥੇਦਾਰ ਦੇ ਖਿਲਾਫ ਦਮਦਮੀ ਟਕਸਾਲ ਇਕੱਲੀ ਥੋੜ੍ਹੀ ਹੈ। ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ ਕਹਿ, ਈਵਨ ਨਿਹੰਗ ਸਿੰਘ ਜਥੇਬੰਦੀਆਂ ਕਹਿ ਕੇ ਚੁੱਪ ਕਰ ਗਈਆਂ ਨੇ, ਬਟ ਪ੍ਰਵਾਨ ਉਹਨੂੰ ਕਿਸੇ ਨੇ ਨਹੀਂ ਕੀਤਾ। ਪ੍ਰਵਾਨ ਮੇਰੇ ਖਿਆਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਬਹੁਤ ਸਾਰੇ ਮੈਂਬਰਾਂ ਨੇ ਨਹੀਂ ਕੀਤਾ, ਔਰ ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ, ਈਵਨ ਸ਼੍ਰੋਮਣੀ ਕਮੇਟੀ ਦੇ ਪ੍ਰੈਜ਼ੈਂਟ ਪ੍ਰਧਾਨ ਦੀ ਮਰਜ਼ੀ ਤੋਂ ਵੀ ਬਿਨਾਂ ਲਗਾਇਆ ਗਿਆ।
ਅੱਛਾ, ਤਾਂ ਫਿਰ ਹੁਣ ਇਹਦਾ ਹੱਲ ਮਤਲਬ ਕੀ ਹੈ ਕਿ ਤੁਸੀਂ ਐਜ਼ ਏ ਐਕਟਿਵਿਸਟ ਕੀ ਕਹਿਣਾ ਚਾਹੁੰਦੇ ਹੋ ਕਿ ਇਹਦਾ ਹੱਲ ਕੀ ਕਰਨਾ ਚਾਹੀਦਾ ਜਿਹਦੇ ਨਾਲ ਕਿ ਇੱਕ ਸ਼ਾਂਤੀ ਦਾ ਮਾਹੌਲ ਵੀ ਹੋਵੇ ਤੇ ਸ਼ਹੀਦਾਂ ਨੂੰ ਸਜਦਾ ਵੀ ਕੀਤਾ ਜਾਵੇ?
ਜਿਹੜਾ ਜਥੇਦਾਰ ਪ੍ਰਵਾਨ ਹੀ ਨਹੀਂ ਹੋਇਆ, ਉਸ ਦਾ ਸੰਦੇਸ਼ ਕਾਹਦਾ, ਕੀ ਅਰਥ ਹੈ ਉਹਦੇ? ਤੇ ਫਿਰ ਉਹਦੇ ਕੋਲੋਂ ਸੰਦੇਸ਼ ਦਵਾਉਣਾ ਹੀ ਕਿਉਂ ਹੋਇਆ? ਤੇ ਜੇ ਗਿਆਨੀ ਰਘਬੀਰ ਸਿੰਘ ਜਿਹੜੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਉਹ ਸੰਦੇਸ਼ ਦੇ ਲੈਂਦੇ ਨੇ, ਤਾਂ ਮੈਨੂੰ ਲੱਗਦਾ ਕਿ ਕੋਈ ਨਾ ਕੋਈ ਰਾਹ ਵੀ ਨਿਕਲਦਾ ਤੇ ਟਕਰਾਅ ਵੀ ਟਲਦਾ। ਤੇ ਸਭ ਤੋਂ ਵੱਡੀ ਗੱਲ, ਇਸ ਤੋਂ ਵੀ ਵੱਡੀ ਗੱਲ ਜਿਹੜੀ ਮੈਂ ਪਹਿਲਾਂ ਕਹਿ ਚੁੱਕਾ ਵਾਂ ਕਿ ਇਹਨਾਂ ਜਥੇਦਾਰਾਂ ਨੂੰ ਫਾਰਗ ਕੀਤਾ ਜਾਵੇ ਤੇ ਵਿਧੀ ਵਿਧਾਨ ਅਨੁਸਾਰ ਜਥੇਦਾਰ ਲਾਏ ਜਾਣ, ਕੌਮ ਨੂੰ ਭਰੋਸੇ 'ਚ ਲਿਆ ਜਾਵੇ। ਕੌਮ ਪਹਿਲਾਂ ਹੀ ਬੜੀ ਬੜੀ ਗੁੱਸੇ ਵਿੱਚ ਹੈ, ਕੌਮ ਪਹਿਲਾਂ ਹੀ ਬਹੁਤ ਖੱਜਲ ਹੋ ਚੁੱਕੀ ਹੈ, ਖੁਆਰ ਹੋ ਚੁੱਕੀ ਹੈ। ਅਕਾਲੀ ਦਲ ਬਾਦਲ ਦੇ ਹੱਥੋਂ ਲਾਏ ਜਥੇਦਾਰਾਂ ਨੇ ਪਹਿਲਾਂ ਵੀ ਬਹੁਤ ਖੁਆਰ ਕੀਤਾ।
ਸ਼ੁਕਰੀਆ। ਤਾਂ ਇਹ ਸਨ ਕੰਵਰਪਾਲ ਸਿੰਘ ਬਿੱਟੂ। ਤਾਂ ਪੂਰੀ ਵਿਸਤਾਰਪੂਰਵਕ ਚਰਚਾ ਕੀਤੀ ਹੈ ਕਿ ਜੋ ਇਸ ਵੇਲੇ ਵਿਵਾਦ ਚੱਲ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਹੈੱਡ ਗ੍ਰੰਥੀ ਸਾਹਿਬ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਕੌਮ ਦੇ ਨਾਮ ਸੁਨੇਹਾ ਦੇ ਸਕਦੇ ਨੇ, ਪਰ ਜਿੱਥੋਂ ਤੱਕ ਜਥੇਦਾਰ ਸਾਹਿਬ ਦੀ ਗੱਲ ਹੈ ਤਾਂ ਜਥੇਦਾਰ ਸਾਹਿਬ ਖੁਦ ਇਸ ਵੇਲੇ ਸਵਾਲਾਂ ਦੇ ਘੇਰੇ 'ਚ ਨੇ, ਤੇ ਇਸ ਕਰਕੇ ਇਸ ਮਸਲੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੱਲ ਕਰਵਾਉਣਾ ਚਾਹੀਦਾ ਹੈ। ਔਰ ਜੋ ਵਿਵਾਦ ਇਸ ਵੇਲੇ ਚੱਲ ਰਿਹਾ ਹੈ ਇਸ ਦਾ ਕੋਈ ਫਾਇਦਾ ਨਹੀਂ। ਅਗਰ ਉੱਥੇ ਕਿਸੇ ਤਰ੍ਹਾਂ ਦਾ ਜਿਸਮਾਨੀ ਟਕਰਾਵ ਹੁੰਦਾ ਹੈ ਤਾਂ ਇਸ ਦਾ ਇੱਕ ਗਲਤ ਸੁਨੇਹਾ ਵੀ ਦੁਨੀਆ ਨੂੰ ਜਾਏਗਾ। ਇਸ ਕਰਕੇ ਇਸ ਟਕਰਾਵ ਨੂੰ ਰੋਕਣ ਵਾਸਤੇ ਕੰਮ ਕਰਨੇ ਚਾਹੀਦੇ ਤਾਂ ਕਿ ਜਿਹੜਾ ਉਸ ਦਿਨ ਨੂੰ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਸਕੇ।
ਇੱਕ ਮੈਂ ਪੁਆਇੰਟ ਹੋਰ ਕਹਿਣਾ ਚਾਹਾਂਗਾ ਕਿ ਬਾਬਾ ਹਰਨਾਮ ਸਿੰਘ ਦੇ ਬਿਆਨ ਤੋਂ ਬਾਅਦ ਸਰਕਾਰ ਦੀ ਦਖਲਅੰਦਾਜ਼ੀ ਦਾ ਰਾਹ ਵੀ ਵੱਧ ਗਿਆ। ਪਹਿਲਾਂ ਹੀ ਸਰਕਾਰ ਪਹਿਲਾਂ ਹੀ ਪਹਿਲਾਂ ਹੀ ਸਰਕਾਰ ਪੰਜਾਬ ਪੁਲਿਸ ਪਲੇਨ ਕਲੋਥ ਤੇ ਏਜੰਸੀਆਂ ਦੀ ਉੱਥੇ ਭਰਮਾਰ ਹੁੰਦੀ ਹੈ।
ਇਹ ਕਿਸ ਤਰ੍ਹਾਂ ਕਹਿ ਸਕਦੇ ਹੋ ਤੁਸੀਂ?
ਅੱਧੇ ਤੋਂ ਵੱਧ ਪੰਜਾਬ ਪੁਲਿਸ ਦੇ ਉੱਥੇ ਜਿਹੜੇ ਕਾਪਸ ਬੈਠੇ ਹੁੰਦੇ ਨੇ, ਤੇ ਹੁਣ ਸਰਕਾਰ ਨੂੰ ਹੋਰ ਮੌਕਾ ਮਿਲ ਗਿਆ ਕਿ ਆਪਣੀ ਗਿਣਤੀ ਅੰਦਰ ਵਧਾਉਣ ਦੀ। ਸੋ ਸਾਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ। ਔਰ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਾਂਗਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੂੰ ਤੁਸੀਂ ਇਜਾਜ਼ਤ ਦਿੰਦੇ ਹੋ ਅੰਦਰ ਬੈਠਣ ਦੀ, ਥਾਂ ਮਲਣ ਦੀ, ਔਰ ਸਾਡੇ ਵਿੱਚ ਬੈਠ ਕੇ ਉਹ ਜਿਸ ਤਰੀਕੇ ਦੇ ਨਾਲ ਆਪਣਾ ਇੱਕ ਗਲਬਾ ਜਿਹਾ ਉਹਨਾਂ ਨੇ ਪਾਇਆ ਹੁੰਦਾ, ਇਸ ਗਲਬੇ ਨੂੰ ਖਤਮ ਕਰੋ ਔਰ ਇਹੋ ਜਿਹਾ ਕੋਈ ਮੌਕਾ ਨਾ ਬਾਬਾ ਹਰਨਾਮ ਸਿੰਘ ਦੇਵੇ, ਨਾ ਸ਼੍ਰੋਮਣੀ ਕਮੇਟੀ ਦੇਣ ਕਿ ਪੰਜਾਬ ਪੁਲਿਸ ਦੀ ਗਿਣਤੀ ਅੰਦਰ ਵਧੇ।
ਤਾਂ ਬਿਲਕੁਲ ਕਿਤੇ ਨਾ ਕਿਤੇ ਸਹਿਮਤੀ ਵਾਲਾ ਜਿਹੜਾ ਇੱਕ ਸੁਨੇਹਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ, ਪਰ ਦੇਖਣਾ ਹੋਏਗਾ ਸ਼੍ਰੋਮਣੀ ਕਮੇਟੀ ਇਸ ਮਾਮਲੇ ਦੇ ਵਿੱਚ ਕੀ ਕੰਮ ਕਰਦੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.